ਸਤਿ ਸ਼੍ਰੀ ਅਕਾਲ ਜੀ, Kaur's The Knitter ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਚਲੋ ਜੀ, ਆਪਾਂ ਆਪਣਾ ਡਿਜ਼ਾਈਨ ਜਿਹੜਾ ਹੈ ਸ਼ੁਰੂ ਕਰਦੇ ਹਾਂ। ਬਹੁਤ ਸੋਹਣਾ ਯੂਨੀਕ ਜਿਹਾ ਬਿਗਨਰ ਵਾਸਤੇ ਡਿਜ਼ਾਈਨ ਲੈ ਕੇ ਆਈ ਹਾਂ, ਹਰ ਕੋਈ ਆਸਾਨੀ ਨਾਲ ਬਣਾ ਸਕਦਾ, ਬਹੁਤ ਸੌਖਾ ਡਿਜ਼ਾਈਨ ਹੈਗਾ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਠੀਕ ਹੈ। ਪਹਿਲਾਂ ਮੈਂ ਉਲਟੀ ਸਿਲਾਈ ਇੱਕ ਚੜਾ ਲਈ ਹੋਈ ਆ। ਇਹ ਦੋ ਕੁੰਡਿਆਂ ਨੂੰ ਦੋ ਦਾ ਇੱਕ ਕਰਾਂਗੇ, ਆਪਣੇ ਵੱਲ ਉਲਟਾ ਉਣਾਂਗੇ, ਠੀਕ ਹੈ। ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਤਾਂ ਇਹਨੂੰ ਉਤਾਰ ਦੇਵਾਂ, ਧਾਗਾ ਅੱਗੇ ਖੜਾਂਗੇ, ਉਹ ਸੌਰੀ ਇੱਥੇ ਰੱਖਾਂਗੇ, ਇਹਨੂੰ ਉਲਟਾ ਉਣਾਂਗੇ ਇਸ ਤਰ੍ਹਾਂ। ਇਹਨੂੰ ਉਤਾਰਨਾ ਨਹੀਂ ਆ, ਇੱਥੇ ਰਹਿਣ ਦੇਣਾ ਹੈ। ਧਾਗਾ ਅੱਗੇ ਖੜਾਂਗੇ, ਇਹਨੂੰ ਸਿੱਧਾ ਉਣਾਂਗੇ, ਧਾਗਾ ਫਿਰ ਆਪਣੇ ਵੱਲ, ਫਿਰ ਇਹਨੂੰ ਉਲਟਾ ਉਣਾਂਗੇ। ਹੁਣ ਆਪਾਂ ਇਹਨੂੰ ਉਤਾਰ ਦੇਵਾਂਗੇ, ਠੀਕ ਹੈ। ਇੱਕ ਤੋਂ ਆਪਾਂ ਤਿੰਨ ਕਰ ਲਏ। ਅੱਗੇ ਇਹ ਦੋ ਜਿਹੜੇ ਆ, ਇਹਨਾਂ ਦੋ ਦਾ ਇੱਕ ਕਰਦਾ ਇਸ ਧਾਗਾ ਅੱਗੇ ਖੜਾਂਗੇ, ਇੱਕ ਸਿੱਧਾ। ਇਹੀ ਜਿਹੜੇ 6 ਕੁੰਡਿਆਂ ਦਾ ਡਿਜ਼ਾਈਨ ਆਪਾਂ ਰਿਪੀਟ ਕਰਾਂਗੇ। ਧਾਗਾ ਆਪਣੇ ਵੱਲ, ਇਹ ਦੋ ਦੇ ਇੱਕ ਕਰਾਂਗੇ, ਇਹਨੂੰ ਆਪਾਂ ਉਲਟਾ ਉਣਾਂਗੇ ਇੱਕ ਨੂੰ ਇਸ ਤਰ੍ਹਾਂ। ਧਾਗਾ ਅੱਗੇ ਖੜਾਂਗੇ, ਸੇਮ ਕੁੰਡੇ ਦੇ ਵਿੱਚੋਂ ਦੀ ਦੁਬਾਰਾ ਉਣਾਂਗੇ ਸਿੱਧਾ, ਧਾਗਾ ਆਪਣੇ ਵੱਲ, ਇਹਨੂੰ ਫਿਰ ਉਲਟਾ ਉਣ ਦਾਂਗੇ ਇਸ ਤਰ੍ਹਾਂ, ਫਿਰ ਇਹਨੂੰ ਉਤਾਰ ਦੇਵਾਂਗੇ। ਇਹ ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ, ਇਹ ਇੱਕ ਸਿੰਗਲ ਸਿੱਧਾ ਉਣਾਂਗੇ, ਧਾਗਾ ਫਿਰ ਆਪਣੇ ਵੱਲ, ਇਹ ਦੋ ਦਾ ਇੱਕ ਕਰਾਂਗੇ, ਇਹਨੂੰ ਪਹਿਲਾਂ ਉਲਟਾ ਉਣਾਂਗੇ, ਇਹਨੂੰ ਇੱਥੋਂ ਉਤਾਰਨਾ ਨਹੀਂ ਆ ਕੁੰਡੇ ਨੂੰ, ਫਿਰ ਅੱਗੇ ਖੜਾਂਗੇ, ਇੱਕ ਵਾਰੀ ਸਿੱਧਾ, ਧਾਗਾ ਆਪਣੇ ਵੱਲ, ਇੱਕ ਵਾਰੀ ਉਲਟਾ, ਫਿਰ ਇਹਨੂੰ ਉਤਾਰ ਦਾਂਗੇ। ਇਹ ਦੋ ਕੁੰਡੇ ਤੇ ਫਿਰ ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਖੜਾਂਗੇ, ਇਹਨੂੰ ਆਪਾਂ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ, ਇਹਨਾਂ ਨੂੰ ਦੋ ਦਾ ਇੱਕ ਕਰਾਂਗੇ, ਇਹਨੂੰ ਇੱਕ ਨੂੰ ਆਪਾਂ ਪਹਿਲਾਂ ਉਲਟਾ ਉਣਾਂਗੇ, ਧਾਗਾ ਅੱਗੇ ਖੜਾਂਗੇ, ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ, ਫਿਰ ਆਪਾਂ ਉਲਟਾ ਉਣਾਂਗੇ। ਇਹਨਾਂ ਨੂੰ ਇੱਥੇ ਮੈਨੂੰ ਕੁੰਡਾ ਇੱਕ ਘੱਟ ਪਿਆ ਏ ਮੇਰਾ ਲੱਗਦਾ ਏ, ਤੇ ਆਪਾਂ ਇਹਨੂੰ ਦੋ ਦਾ ਇੱਕ ਕਰਨਾ, ਇਸ ਕਰਕੇ ਆਪਾਂ ਪਹਿਲਾਂ ਇੱਥੋਂ ਕੁੰਡਾ ਵਧਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਕਰਕੇ ਧਾਗਾ ਅੱਗੇ ਇਹਨੂੰ ਸਿੱਧਾ ਉਣਨਾ, ਠੀਕ ਹੈ। ਹੁਣ ਆ ਜਾਂਗੇ ਆਪਾਂ ਉਲਟੀ ਸਾਈਡ। ਉਲਟੀ ਸਾਈਡ ਜਿਹੜੀ ਹੈ ਸਾਰੀ ਦੀ ਸਾਰੀ ਉਲਟੀ ਜਾਊਗੀ। ਉਲਟੀ ਸਿਲਾਈ ਸਾਰੀ ਉਲਟੀ ਜਾਊਗੀ। ਵੀਡੀਓ ਨੂੰ ਪੂਰਾ ਦੇਖਣਾ, ਸਕਿਪ ਬਿਲਕੁਲ ਨਾ ਕਰਨਾ। ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਠੀਕ ਹੈ। ਆਪਣੀ ਫੈਮਿਲੀ ਤੇ ਫਰੈਂਡਸ ਨਾਲ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਡੇ ਲਾਈਕ ਤੇ ਸਬਸਕ੍ਰਾਈਬਰ ਨਾਲ ਮੈਨੂੰ ਮੋਟੀਵੇਸ਼ਨਸ ਮਿਲਦੀਆਂ ਹੋਰ ਜ਼ਿਆਦਾ ਵੀਡੀਓ ਬਣਾਉਣ ਦੀਆਂ, ਤੁਹਾਡੇ ਲਈ ਨਵੇਂ ਨਵੇਂ ਪ੍ਰੋਜੈਕਟ ਲਿਆਉਣ ਦੀਆਂ। ਲਾਸਟ ਵਾਲਾ ਉਲਟਾ। ਅੱਗੇ ਅੱਗੇ ਆਪਾਂ ਥਰਡ ਰੋ ਤੇ, ਥਰਡ ਰੋ ਸਾਰੀ ਦੀ ਸਾਰੀ ਸਿੱਧੀ ਜਾਊਗੀ ਇਸ ਤਰ੍ਹਾਂ, ਇਹਦੇ ਵਿੱਚ ਕੋਈ ਡਿਜ਼ਾਈਨ ਨਹੀਂ ਬਣੂਗਾ।
ਕਿੰਨੇ ਸਾਲਾਂ ਬਾਅਦ ਕਹਿੰਦੇ ਮੈਨੂੰ ਜੋੜਿਆ ਉਹਨੇ? 15 ਸਾਲ ਤੇ 15 ਸਾਲ ਤੇ 5 ਮਹੀਨੇ ਤੇ 4 ਦਿਨ।
ਅੱਗੇ ਆ ਗਈ ਫੋਰਥ ਰੋ। ਫੋਰਥ ਰੋ ਇਸ ਤਰ੍ਹਾਂ ਹੀ ਉਲਟੀ ਜਾਊਗੀ ਸਾਰੀ।
ਉਹਨੇ ਕਰ ਲਿਆ ਠੇਕਾ ਕਾਬਲ ਨੇ।
ਇਹ ਸਾਰੀ ਉਲਟੀ ਜਾਊਗੀ। ਹੁਣ ਆ ਗਿਆ ਆਪਾਂ ਫਿਫਥ ਰੋ ਤੇ, ਪੰਜਵੀਂ ਸਿਲਾਈ ਤੇ। ਪਹਿਲਾਂ ਆਪਾਂ ਉਤਾਰਾਂਗੇ ਆਪਣੇ ਵੱਲ, ਇਹ ਦੋ ਦਾ ਇੱਕ ਕਰਾਂਗੇ, ਇਹ ਦੋ ਦਾ ਇੱਕ ਕਰਾਂਗੇ, ਠੀਕ ਹੈ। ਇਹਨੂੰ ਆਪਾਂ ਪਹਿਲਾਂ ਉਲਟਾ ਉਣਾਂਗੇ, ਇਹਨੂੰ ਇੱਥੇ ਰਹਿਣ ਦੇਣਾ ਵਾ, ਧਾਗਾ ਅੱਗੇ ਖੜਾਂਗੇ, ਇਹਨੂੰ ਸਿੱਧਾ, ਧਾਗਾ ਆਪਣੇ ਵੱਲ, ਇੱਕ ਵਾਰੀ ਫੇਰ ਉਲਟਾ, ਠੀਕ ਹੈ। ਇਹਨਾਂ ਨੂੰ ਦੋ ਦਾ ਫੇਰ ਆਪਾਂ ਇੱਕ ਕਰਾਂਗੇ, ਧਾਗਾ ਅੱਗੇ। ਇਹ ਕੁੰਡਾ ਹਰ ਵਾਰੀ ਇੱਕ ਕੁੰਡਾ ਜਿਹੜਾ ਸੈਂਟਰ 'ਚ ਸਿੱਧਾ ਹੀ ਉਣਨਾ ਹੈ, ਠੀਕ ਹੈ। ਧਾਗਾ ਆਪਣੇ ਵੱਲ, ਦੋ ਦਾ ਇੱਕ ਕਰਾਂਗੇ। ਪਹਿਲਾਂ ਇਹਨੂੰ ਐ ਨੂੰ ਉਣਿਆ, ਫਿਰ ਇਹਨੂੰ ਬੈਕ ਸਾਈਡ ਤੋਂ ਉਣਾਂਗੇ ਸੇਮ ਕੁੰਡੇ ਨੂੰ, ਫਿਰ ਇਹਨੂੰ ਐ ਇਸ ਤਰ੍ਹਾਂ, ਠੀਕ ਹੈ, ਸੋਰੀ। ਤੇ ਇਹ ਵਾਲੇ ਦੋ ਦਾ ਆਪਾਂ ਫਿਰ ਇੱਕ ਕਰਾਂਗੇ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਦੋ ਦਾ ਇੱਕ ਕਰਾਂਗੇ। ਇਹਨੂੰ ਪਹਿਲਾਂ ਉਲਟਾ ਉਣਾਂਗੇ, ਧਾਗਾ ਅੱਗੇ ਖੜ ਕੇ ਫਿਰ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ, ਫਿਰ ਉਲਟਾ, ਠੀਕ ਹੈ। ਇਹ ਵਾਲੇ ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਦੋ ਦਾ ਇੱਕ। ਪਹਿਲਾਂ ਇਹਨੂੰ ਉਲਟਾ ਉਣਾਂਗੇ, ਧਾਗਾ ਅੱਗੇ ਖੜ ਕੇ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ ਲਿਆ ਕੇ ਫਿਰ ਉਲਟਾ ਉਣਾਂਗੇ। ਤੇ ਇਹ ਲਾਸਟ ਵਾਲੇ ਨੂੰ ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਖੜ ਕੇ ਲਾਸਟ ਵਾਲੇ ਨੂੰ ਉਲਟਾ ਸਿੱਧਾ ਉਣ ਲਾਂਗੇ, ਠੀਕ ਹੈ। ਉਲਟੀ ਸਿਲਾਈ ਸੇਮ ਉਹੀ ਉਲਟੀ ਜਾਏਗੀ। ਬਹੁਤ ਪਿਆਰਾ ਡਿਜ਼ਾਈਨ ਬਣਦਾ ਏ। ਕਿਡਸ ਸਵੈਟਰ 'ਤੇ ਬਣਾਓ, ਚਾਹੇ ਤੁਸੀਂ ਲੇਡੀਜ਼ ਸਵੈਟਰ 'ਤੇ ਬਣਾਓ, ਬੱਚਿਆਂ ਦੀ ਟੌਪ 'ਤੇ ਬਣਾ ਲਓ, ਗਰਲਿਸ਼ 'ਤੇ, ਆਪਣਾ ਸਕਾਫ ਵੀ ਬਣਾ ਸਕਦੇ ਜੇ ਇਸ ਉਣਤੀ ਦੇ ਵਿੱਚ ਇਹ ਵਾਲਾ ਡਿਜ਼ਾਈਨ ਪਾ ਕੇ। ਬਹੁਤ ਛੋਟਾ ਛੋਟਾ ਅਤੇ ਬਹੁਤ ਪਿਆਰਾ ਪਿਆਰਾ ਡਿਜ਼ਾਈਨ ਬਣਦਾ ਏ। ਜਿਨ੍ਹਾਂ ਨੂੰ ਬਿਲਕੁਲ ਵੀ ਨਾਈਟਿੰਗ ਨਹੀਂ ਆਉਂਦੀ, ਉਹ ਵੀ ਈਜ਼ੀਲੀ ਬਣਾ ਸਕਦੇ ਇਸ ਡਿਜ਼ਾਈਨ ਨੂੰ। ਥੋੜ੍ਹਾ ਵੀਡੀਓ ਧਿਆਨ ਨਾਲ ਦੇਖਿਓ ਤਾਂ ਤੁਹਾਨੂੰ ਪੂਰੀ ਸਮਝ ਆ ਜਾਏਗੀ ਵੀ ਕਿਹੜਾ ਡਿਜ਼ਾਈਨ ਕਿੱਥੋਂ ਕੀ ਬਣਿਆ। ਬਸ ਇਹੀ ਦੋ ਸਿਲਾਈ, ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈਗਾ, ਬਾਕੀ ਤਾਂ ਸਿੱਧੀ ਪੁੱਠੀ ਸਿਲਾਈ ਹੈ ਸਾਰੀ। ਇਸ ਕਰਕੇ ਬਿਗਨਰ ਵੀ ਈਜ਼ੀਲੀ ਬਣਾ ਸਕਦੇ ਆ। ਅਗਰ ਤੁਸੀਂ ਨਾਈਟਿੰਗ ਸ਼ੁਰੂ ਕਰ ਰਹੇ ਹੋ ਤਾਂ ਮੇਰੇ ਚੈਨਲ 'ਤੇ ਮੈਂ ਕਲਾਸਿਸ ਵਾਈਜ਼ ਦੱਸਿਆ ਹੋਇਆ ਹੈ ਕੁੰਡੇ ਕਿਸ ਤਰ੍ਹਾਂ ਪਾਉਣੇ ਆ, ਕੀ ਕਰਨਾ ਹੈ ਸਾਰਾ, ਠੀਕ ਹੈ। ਹੁਣ ਫਿਰ ਜਿਸ ਤਰ੍ਹਾਂ ਇੱਥੇ ਇੱਕ ਸਿੱਧੀ ਇੱਕ ਪੁੱਠੀ ਸਿਲਾਈ ਚੜਾਈ ਸੀਗੀ, ਉਸ ਤਰ੍ਹਾਂ ਮੈਂ ਚੜ੍ਹਾ ਕੇ ਥੋੜ੍ਹਾ ਜਿਹਾ ਬਣਾ ਕੇ ਡਿਜ਼ਾਈਨ ਫਿਰ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ।
ਹਾਂਜੀ ਜੀ, ਤੇ ਆ ਮੇਰਾ ਡਿਜ਼ਾਈਨ ਬਣ ਕੇ ਹੋ ਗਿਆ ਰੈਡੀ, ਬਹੁਤ ਸੋਹਣਾ ਲੱਗ ਰਿਹਾ ਹੈ। ਤੁਹਾਨੂੰ ਵੀ ਚੰਗਾ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਆਪਣੇ ਫੈਮਿਲੀ ਤੇ ਫਰੈਂਡਸ ਨਾਲ, ਤੇ ਦੱਸਿਓ ਕਿਸ ਤਰ੍ਹਾਂ ਦਾ ਲੱਗਾ। ਚਲੋ ਮੇਰੇ ਨਵੀਂ ਨਵੀਂ ਵੀਡੀਓ ਤੱਕ bye bye, take care all my friends, thank you for watching.